ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੇ ਹਾਂ? ਜ਼ਿਆਦਾਤਰ ਦੇਖਿਆ ਜਾਂਦਾ, ਜਿਹੜੇ ਲੋਕਾਂ ਨੂੰ ਡਿਸਕ ਦੀ ਕੋਈ ਸਮੱਸਿਆ ਆ ਜਾਂਦੀ ਹੈ, ਜਦੋਂ ਉਹ ਐਮ ਆਰ I ਕਰਾਉਂਦੇ ਨੇ, ਦੇਖਿਆ ਜਾਂਦਾ ਹੈ disc protrusion, disc extrusion, disc bulge, disc herniation ਜਾਂ ਸਲਿੱਪ ਡਿਸਕ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਖੂਨ ਦਾ ਸੰਚਾਰ ਵਿਗੜ ਜਾਂਦਾ ਹੈ, ਜਿਸ ਕਰਕੇ ਲੱਤਾਂ ਦੇ ਵਿੱਚ ਸੁੰਨਾਪਣ, ਲੱਤਾਂ ਦੇ ਵਿੱਚ ਦਰਦ ਰਹਿਣਾ ਔਰ ਕਈ ਵਾਰ ਵੈਰੀਕੋਜ਼ ਵੇਨਸ ਕਰਕੇ ਵੀ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਘਟ ਜਾਂਦਾ ਹੈ। ਸੋ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਸੀਂ ਲੱਤਾਂ ਦੇ ਵਿੱਚ ਖੂਨ ਦੇ ਸੰਚਾਰ ਨੂੰ ਵਧਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਬੜੀ ਆਸਾਨ ਐਕਸਰਸਾਈਜ਼ ਹੈ। ਤੁਸੀਂ ਕਿਤੇ ਵੀ ਢੋਲ ਲਾ ਕੇ ਬੈਠ ਜਾਓਗੇ ਔਰ ਐਂਕਲ ਟੋ ਪੰਪਸ ਕਰੋਗੇ ਨਾਰਮਲ ਹਵਾ ਦੇ ਵਿੱਚ। ਇਹ ਜਿਹੜਾ ਐਂਕਲ ਟੋ ਪੰਪ ਐਦਾਂ ਨਹੀਂ ਹੋਣੇ ਚਾਹੀਦੇ, ਮਤਲਬ ਨੀਚੇ ਤੁਹਾਡੇ ਸਪੋਰਟ ਨਹੀਂ ਹੋਣੀ ਚਾਹੀਦੀ, ਲੱਤਾਂ ਅੱਧੀਆਂ ਬਾਹਰ ਹੋਣੀਆਂ ਚਾਹੀਦੀਆਂ ਨੇ ਇਦਾਂ ਕਰਕੇ ਔਰ ਐਂਕਲ ਟੋ ਪੰਪ ਕਰਾਂਗੇ ਦਸ ਵਾਰੀ ਔਰ ਇਸ ਦੇ ਤੁਸੀਂ ਸੱਤ ਸੈੱਟ ਲਾਉਣੇ ਆ। ਪਹਿਲੀ ਕਸਰਤ। ਦੂਜੀ ਕਸਰਤ ਕੀ ਹੋਏਗੀ? ਤੁਹਾਨੂੰ ਇੱਕ ਰੋਲਰ ਚਾਹੀਦਾ, ਤੁਸੀਂ ਇਹ ਪਿੰਜਣੀਆਂ ਦੇ ਥੱਲੇ ਇਦਾਂ ਰੱਖ ਲਓਗੇ, ਕਾਫ ਮਸਲ ਦੇ ਥੱਲੇ, ਔਰ ਇਦਾਂ ਬੈਠ ਕੇ ਇੱਥੇ ਤੁਸੀਂ ਐਂਕਲ ਟੋ ਪੰਪ ਕਰੋਗੇ। ਇਹ ਵੀ ਦਸ ਵਾਰੀ ਕਰੋਗੇ, ਇਸ ਦੇ ਵੀ ਸੱਤ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਤੁਸੀਂ ਦੀਵਾਰ ਦੇ ਨਾਲ ਲੱਤਾਂ ਇਦਾਂ ਲਾ ਲੈਣੀਆਂ ਨੇ ਔਰ ਇੱਥੇ ਤੁਸੀਂ ਹੋਲਡ ਰੱਖੋਗੇ ਪੰਜ ਮਿੰਟ ਔਰ ਅਗਰ ਤੁਹਾਡਾ ਜੀ ਕੀਤਾ ਐਂਕਲ ਟੋ ਪੰਪਸ ਕਰਨ ਦਾ ਤਾਂ ਤੁਸੀਂ ਕਰ ਸਕਦੇ ਹੋ, ਨਹੀਂ ਲੱਤਾਂ ਨੂੰ ਇਦਾਂ ਹੀ ਰੱਖ ਲੈਣਾ ਪੂਰੇ ਪੰਜ ਮਿੰਟ ਲਈ। ਹੌਲੀ ਹੌਲੀ ਲੱਤਾਂ ਤੁਸੀਂ ਨੀਚੇ ਲਿਆਉਣੀਆਂ। ਇਹ ਹੋ ਗਈ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਹੈ, ਉਹ ਤੁਸੀਂ ਕਰੋਗੇ ਐਦਾਂ, ਇੱਕ ਸਟੈਪ ਲੈ ਲੈਣਾ, ਸਟੈਪ ਦੇ ਉੱਪਰ ਖੜ ਜਾਓਗੇ ਔਰ ਆਪਾਂ ਹੀਲ ਰੇਸ ਕਰਨੀ ਹੈ। ਇਦਾਂ ਉੱਪਰ ਗਏ ਔਰ ਨੀਚੇ ਗਏ, ਅੱਡੀਆਂ ਵੱਧ ਤੋਂ ਵੱਧ ਨੀਚੇ ਜਾਣਗੀਆਂ ਤਾਂ ਕਿ ਇੱਥੇ ਪਿੰਜਣੀ ਦੇ ਵਿੱਚ ਆਪਣੇ ਸਟ੍ਰੈਚ ਪਵੇ। ਫਿਰ ਉੱਪਰ, ਫਿਰ ਵਾਪਸ, ਫਿਰ ਉੱਪਰ, ਫਿਰ ਵਾਪਸ। ਇਸ ਦੇ ਤੁਸੀਂ ਗਿਣ ਕੇ ਦਸ ਵਾਰੀ ਕਰਨਾ ਔਰ ਛੇ ਤੋਂ ਸੱਤ ਸੈੱਟ ਲਾਉਣ ਦੀ ਕੋਸ਼ਿਸ਼ ਕਰਨਾ। ਆਖਰੀ ਕਸਰਤ ਕੀ ਹੋਏਗੀ? ਹੀਲ ਵਾਕ ਕਰਨੀ ਹੈ। ਇਦਾਂ ਪੈਰ ਅੰਦਰ ਮੋੜ ਕੇ ਚੱਲਣਾ, ਦਸ ਗਿਣਨੇ, ਫਿਰ ਵਾਪਸ। ਇਦਾਂ ਤੁਸੀਂ ਦਸ ਗਿਣੋਗੇ, ਹੌਲੀ ਹੌਲੀ ਚੱਲੋਗੇ ਔਰ ਫਿਰ ਵਾਪਸ। ਇਸ ਦੇ ਚਾਰ ਤੋਂ ਪੰਜ ਸੈੱਟ ਲਾਓ। ਸਾਰੀਆਂ ਕਸਰਤਾਂ ਕਰੋ, ਖੂਨ ਦਾ ਸੰਚਾਰ ਜੋ ਤੁਹਾਡਾ ਰੁਕਿਆ ਹੋਇਆ ਸੀ ਬਹੁਤ ਜਲਦੀ ਵਧਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।